ਪੰਜਾਬ ਸਰਕਾਰ ਵੱਲੋਂ ਮੌਜੂਦਾ ਵਿੱਤੀ ਵਰ੍ਹੇ ਨੂੰ ਵਿਕਾਸ ਵਰ੍ਹੇ ਵਜੋਂ ਮਨਾਉਂਦੇ ਹੋਏ ਪਿੰਡਾਂ ਅਤੇ ਸ਼ਹਿਰਾਂ ਵਿੱਚ ਸਾਰੀਆਂ ਲੋੜੀਂਦੀਆਂ ਸਹੂਲਤਾਂ ਮੁਹੱਈਆ ਕਰਵਾਉਣ ਤੇ ਦਸ ਹਜ਼ਾਰ ਕਰੋੜ ਰੁਪਏ ਦੀ ਰਾਸ਼ੀ ਖਰਚ ਕੀਤੀ ਜਾ ਰਹੀ ਹੈ, ਜਿਸ ਚੋਂ ਕਰੀਬ ਪਚਾਨਵੇਂ ਫੀਸਦੀ ਟੀਚਾ ਇਸ ਵਰ੍ਹੇ ਮੁਕੰਮਲ ਹੋਣ ਦੀ ਉਮੀਦ ਹੈ। ਇਹ ਪ੍ਰਗਟਾਵਾ ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਸਰਦਾਰ ਸਿਕੰਦਰ ਸਿੰਘ ਮਲੂਕਾ ਨੇ ਹਲਕਾ ਸਨੌਰ ਅਧੀਨ ਪੈਂਦੇ ਪਿੰਡ ਸ਼ਮਸਪੁਰ ਵਿਖੇ ਪੰਚਾਇਤ ਘਰ ਅਤੇ ਕਮਿਊਨਿਟੀ ਸੈਂਟਰ ਦਾ ਨੀਂਹ ਪੱਥਰ ਰੱਖਣ ਤੋਂ ਬਾਅਦ ਕੀਤਾ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਸਾਬਕਾ ਚੇਅਰਮੈਨ ਅਤੇ ਹਲਕਾ ਇੰਚਾਰਜ ਸਰਦਾਰ ਤੇਜਿੰਦਰਪਾਲ ਸਿੰਘ ਸੰਧੂ ਦੀ ਅਗਵਾਈ ਹੇਠ ਸਮਾਰੋਹ ਦੌਰਾਨ ਲੋਕਾਂ ਨੂੰ ਸੰਬੋਧਨ ਕਰਦੇ ਸਰਦਾਰ ਮਲੂਕਾ ਨੇ ਕਿਹਾ ਕਿ ਸਰਕਾਰ ਵੱਲੋਂ ਪਿੰਡਾਂ ਵਿੱਚ ਸਾਫ਼ ਸੁਥਰੀਆਂ ਸੜਕਾਂ, ਪੀਣ ਲਈ ਸਾਫ਼ ਪਾਣੀ, ਲਾਈਟਾਂ, ਸੀਵਰੇਜ ਵਿਵਸਥਾ ਆਦਿ ਸਹੂਲਤਾਂ ਮੁਹੱਈਆ ਕਰਵਾਉਣ ਲਈ ਵਿਆਪਕ ਪ੍ਰੋਜੈਕਟ ਚਲਾਏ ਜਾ ਰਹੇ ਹਨ।
ਅੱਜ ਦਾ ਇਸ ਇਲਾਕੇ 'ਚ ਇੱਕ ਲੋਕਾਂ ਦੇ ਬੈਠਣ ਵਾਸਤੇ, ਵਰਤੋਂ ਵਾਸਤੇ ਕੋਈ ਬੜੀ ਲੋੜ ਸੀਗੀ, ਜਿਵੇਂ ਆਪਾਂ ਧਰਮਸ਼ਾਲਾ ਕਹਿ ਲਓ, ਕਮਿਊਨਿਟੀ ਸੈਂਟਰ ਕਹਿ ਲਓ। ਕਾਫੀ ਵੱਡਾ ਕਸਬਾ ਹੈ, ਅੱਠ ਨੌ ਪੰਚਾਇਤਾਂ ਨੇ, ਇੱਥੇ ਕੋਈ ਜਗ੍ਹਾ ਨਹੀਂ ਸੀਗੀ ਪੰਚਾਇਤਾਂ ਵਾਸਤੇ। ਸੋ ਮੈਂ ਸਮਝਦਾ ਸੰਧੂ ਸਾਹਿਬ ਨੇ ਬੜੀ ਚੰਗੀ ਗੱਲ ਕੀਤੀ ਹੈ, ਹਿੰਮਤ ਕੀਤੀ ਹੈ ਕਿ ਬਹੁਤ ਵਧੀਆ ਕਮਿਊਨਿਟੀ ਸੈਂਟਰ ਜੀ ਤੇ ਕੋਈ ਲਗਭਗ ਤੀਹ ਲੱਖ ਰੁਪਈਆ ਲੱਗੇਗਾ, ਜਿਹਦਾ ਅਸੀਂ ਨੀਂਹ ਪੱਥਰ ਰੱਖਿਆ ਤੇ ਕੋਸ਼ਿਸ਼ ਹੋਏਗੀ ਸਾਡੀ ਸਾਲ ਤੋਂ ਪਹਿਲਾਂ ਹੀ ਇਹਨੂੰ ਬਣਾ ਕੇ ਤਿਆਰ ਕਰਕੇ ਚਾਲੂ ਕਰ ਦਿੱਤਾ ਜਾਵੇ। ਸੋ ਜਿਹਦਾ ਲੋਕਾਂ ਨੂੰ ਛੋਟੇ-ਮੋਟੇ ਕੰਮ ਕਰਨ ਦੀ ਖਾਤਰ, ਮੀਟਿੰਗਾਂ ਕਰਨ ਦੀ ਖਾਤਰ ਇਹਦਾ ਪਬਲਿਕ ਨੂੰ ਵੀ ਤੇ ਸਾਂਝੇ ਕੰਮਾਂ ਵਾਸਤੇ ਵੀ ਬੜਾ ਫਾਇਦਾ। ਰੂਰਲ ਡਿਵੈਲਪਮੈਂਟ ਦੇ ਪਲਾਨ ਤਾਂ ਮੇਨ ਮਸਲਾ ਲੋਕਾਂ ਦੇ ਜਿਹੜੇ ਪਿੰਡਾਂ ਨੂੰ ਸਾਫ਼ ਸੁਥਰੇ ਰੱਖਿਆ ਜਾਵੇ, ਗਲੀਆਂ ਨਾਲੀਆਂ ਸਾਰੀਆਂ ਪੱਕੀਆਂ ਹੋ ਜਾਣ, ਪੀਣ ਵਾਲਾ ਪਾਣੀ ਦਾ ਪ੍ਰਬੰਧ ਠੀਕ ਹੋ ਜਾਏ, ਲਾਈਟਾਂ ਜਿੱਥੇ ਲੱਗ ਸਕਦੀਆਂ ਲਾਈਟਾਂ ਲੱਗ ਜਾਣ। ਸੋ ਉਸ ਕੜੀ ਦੇ ਵਿੱਚ ਅਸੀਂ ਚੱਲੇ ਹਾਂ। ਐਤਕੀ ਵਿਕਾਸ ਦਾ ਵਰ੍ਹਾ ਮਨਾ ਰਹੇ ਹਾਂ, ਕੋਈ ਦਸ ਹਜ਼ਾਰ ਕਰੋੜ ਰੁਪਈਆ ਅਸੀਂ ਪਿੰਡਾਂ ਤੇ ਸ਼ਹਿਰਾਂ ਤੇ ਰੱਖਿਆ ਤੇ ਮੈਨੂੰ ਲੱਗਦਾ ਵੀ ਇਹਦੇ ਨਾਲ ਤਕਰੀਬਨ ਅਸੀਂ ਮੰਨ ਕੇ ਚੱਲਾਂਗੇ ਕਿ ਪਚਾਨਵੇਂ ਪਰਸੈਂਟ ਦੇ ਲਗਭਗ ਕੰਮ ਇਹਨਾਂ ਆਹ ਸਾਲ ਦੇ ਵਿੱਚ ਜਿਹੜੇ ਵਿਕਾਸ ਦੇ ਆ ਹੋ ਜਾਣਗੇ, ਥੋੜ੍ਹੇ ਬਹੁਤੇ ਜਿਹੜੇ ਰਹਿ ਗਏ ਅਗਲੇ ਸਾਲ 'ਚ ਕਰ ਦਾਂਗੇ। ਨਹੀਂ, ਅਸੀਂ ਤਾਂ ਹਮੇਸ਼ਾ ਹੀ ਲੜਦੇ ਰਹਿੰਦੇ, ਹੋਰ ਤਾਂ ਕੋਈ ਲੜਦਾ ਹੀ ਨਹੀਂ। ਕਿਸਾਨੀ ਦੀ ਖਾਤਰ ਜੇ ਲੜਦਾ ਤਾਂ ਅਕਾਲੀ ਦਲ ਹੀ ਲੜਦਾ, ਜੇ ਕੋਈ ਹੋਰ ਲੜਦਾ ਤਾਂ ਮੈਨੂੰ ਦੱਸ ਦਿਓ। ਕਦੇ ਕਿਸੇ ਨੇ ਕੋਈ ਐਜੀਟੇਸ਼ਨ ਕੀਤੀ ਹੋਵੇ, ਲੜਿਆ ਹੋਵੇ, ਪੋਲੀਟੀਕਲ ਬਿਆਨ ਤਾਂ ਜ਼ਰੂਰ ਦੇ ਦਿੰਦੇ ਆ, ਲੜਿਆ ਕਦੇ ਨਹੀਂ ਕੋਈ। ਸੋ ਅਸੀਂ ਤਾਂ ਹਮੇਸ਼ਾ ਹੀ ਲੜਦੇ ਰਹੇ, ਹੁਣ ਵੀ ਲੜਾਂਗੇ। ਮੈਂ ਤਾਂ ਕਿਹਾ ਅਸੀਂ ਤਾਂ ਬੀਮੇ ਦੀ ਖਾਤਰ ਵੀ ਲੜਦੇ ਹਾਂ, ਲੜਾਂਗੇ। ਭਾਵੇਂ ਪਹਿਲਾਂ ਕਾਂਗਰਸ ਸਰਕਾਰ ਨਾਲ ਲੜਦੇ ਰਹੇ, ਹੁਣ ਬੀਜੇਪੀ ਨਾਲ ਵੀ ਲੜਾਂਗੇ ਜੇ ਨਾ ਕਰਨਗੇ ਇਹਨਾਂ ਤੋਂ। ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਹੈ ਜਾਂ ਕਿਸਾਨ ਦੀ ਗੱਲ ਹੈ, ਭਾਵੇਂ ਗੌਰਮੈਂਟ ਕੋਈ ਹੋਵੇ, ਅਸੀਂ ਆਪਦੀ ਲੜਾਈ ਲੜਾਂਗੇ। ਅਸੀਂ ਭਾਵਾਂ ਦੀ ਖਾਤਰ ਵੀ ਜਾ ਰਹੇ ਹਾਂ ਦਿੱਲੀ, ਮਿਲਣ ਪ੍ਰਾਈਮ ਮਿਨਿਸਟਰ ਨੂੰ ਮਿਲਾਂਗੇ, ਖਜ਼ਾਨਾ ਮੰਤਰੀ ਨੂੰ ਮਿਲਾਂਗੇ, ਖੇਤੀਬਾੜੀ ਮੰਤਰੀ ਨੂੰ ਮਿਲਾਂਗੇ, ਝੋਨੇ ਦੇ ਵਾਸਤੇ ਵੀ ਤੇ ਨਰਮੇ ਵਾਸਤੇ ਵੀ ਅਸੀਂ ਜਾ ਰਹੇ ਹਾਂ ਇਕੱਠੇ ਹੋ ਕੇ।
ਤੇ ਬਹਾਦਰਗੜ੍ਹ ਤੇ ਜਿਹੜੇ ਆਸੇ-ਪਾਸੇ ਦੀਆਂ ਤਕਰੀਬਨ ਦਸ ਪੰਚਾਇਤਾਂ ਹੈ, ਉਹਨਾਂ ਦੀ ਡਿਮਾਂਡ ਸੀ ਵੀ ਕੋਈ community centre cum marriage palace ਹੈ ਜਿਹੜਾ ਉਹ ਨਹੀਂ ਹੈ।
ਰੱਖ ਤਾਂ ਦਿੱਤੀ ਹੈਗੀ ਹੈ ਵੀਹ ਤੇ ਇੱਕੀ, ਮਤਲਬ ਇੱਕੀ ਸ਼ਾਇਦ ਚੇਂਜ ਕਰੀਏ, ਉਹਨੂੰ ਉੱਨੀ ਕਰ ਲਈਏ।
ਤਾਂ ਅਸੀਂ ਮਲੂਕਾ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਸ਼ਮਸ਼ਪੁਰ ਦੀ ਪੰਚਾਇਤ ਨੇ ਇੱਕ ਏਕੜ ਜ਼ਮੀਨ ਹੈ ਜਿਹੜੀ ਇਹ ਕਮਿਊਨਿਟੀ ਸੈਂਟਰ ਵਾਸਤੇ ਦਿੱਤੀ ਹੈ ਤੇ ਵੀਹ ਲੱਖ ਰੁਪਇਆ ਮਲੂਕਾ ਸਾਹਿਬ ਨੇ ਚਾਰ ਪੰਚਾਇਤਾਂ ਰਾਹੀਂ ਸਾਨੂੰ ਵੀਹ ਲੱਖ ਰੁਪਇਆ ਇਹ ਕਮਿਊਨਿਟੀ ਸੈਂਟਰ ਵਾਸਤੇ ਦਿੱਤਾ।
ਉਹ ਰੱਖਤੀ ਹੈ ਤੇਈ ਚੌਵੀ ਕੁੜੀਆਂ ਦੀ, ਵੀਹ ਤੇ ਇੱਕੀ ਮੁੰਡਿਆਂ ਦੀ ਲੁਧਿਆਣਾ। ਮੈਂ ਅੱਜ ਕਿਹਾ ਰਾਵੀ ਨੂੰ, ਮੈਂ ਕਿਹਾ ਇੱਕ ਚੇਂਜ ਇੱਕੀ ਨੂੰ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੈ, ਮੈਂ ਕਿਹਾ ਅਸੀਂ ਉੱਨੀ ਕਰ ਲਓ ਇਹਨੂੰ ਵੀ ਉੱਨੀ ਵੀਹ ਤੇ ਤੇਈ ਚੌਵੀ।
ਤੀਹ ਲੱਖ ਰੁਪਇਆ ਇਹ ਕਮਿਊਨਿਟੀ ਸੈਂਟਰ ਉੱਤੇ ਖਰਚ ਹੋਣਾ ਤੇ ਮਲੂਕਾ ਸਾਹਿਬ ਨੂੰ ਬੇਨਤੀ ਕੀਤੀ ਹੈ, ਕਹਿੰਦੇ ਬਾਕੀ ਵੀ ਜਿੰਨੇ ਪੈਸੇ ਦੀ ਲੋੜ ਹੋਊਗੀ ਮੈਂ ਉਹ ਵੀ ਭੇਜ ਦੂੰਗਾ ਤੇ ਇਹਨੂੰ ਮੈਂ ਪੂਰਾ ਕਰਵਾਊਂਗਾ।
ਹਾਂ, ਉਹ ਡੇਟ ਤਾਂ ਅਨਾਉਂਸ ਹੋ ਗਈ, ਇਸ਼ਤਿਹਾਰ ਵੀ।
ਪਟਿਆਲਾ ਤੋਂ ਜਸਵੀਰ ਢੀਂਡਸਾ ਦੀ ਰਿਪੋਰਟ।